ਨਮਸਕਾਰ ਦੋਸਤੋ, ਮੇਰਾ ਨਾਮ Dr Manu Bhargava ਹੈ। ਇਹਨਾਂ ਵੀਡੀਓਜ਼ ਦੇ ਰਾਹੀਂ ਚੰਗੀ ਸਿਹਤ ਦੇਣਾ ਮੇਰਾ ਮਿਸ਼ਨ ਹੈ ਔਰ ਮੈਂ ਅਸ਼ਵਨੀ ਸ਼ਰਮਾ ਜੀ ਦਾ ਵੀ ਧੰਨਵਾਦ ਕਰਦਾ, ਜਿਹੜੇ ਇਹਨਾਂ ਵੀਡੀਓਜ਼ ਨੂੰ ਤੁਹਾਡੇ ਤੱਕ ਪਹੁੰਚਾਉਣ ਦਾ ਕੰਮ ਕਰ ਰਹੇ ਆ। ਦੋਸਤੋ, ਅੱਜ ਦਾ ਟੌਪਿਕ ਹੈਗਾ ਕਿ ਜੀਭ ਦੇ ਉੱਤੇ ਸਫੇਦੀ ਆਣਾ, ਜੀਭ ਚਿੱਟੀ ਹੋ ਜਾਣਾ, ਜੀਭ ਦੇ ਉੱਤੇ ਕੋਟਿੰਗ ਜੀ ਜੰਮ ਜਾਣਾ। ਦੋਸਤੋ, ਅਮੂਮਨ ਹਰ ਬੰਦੇ ਦੇ ਵਿੱਚ, ਹਰ ਦੂਸਰੇ ਬੰਦੇ ਦੇ ਵਿੱਚ ਇਹ ਪ੍ਰੋਬਲਮ ਦੇਖਣ ਨੂੰ ਮਿਲਦੀ ਹੈ। ਜੀਭ ਜਦੋਂ ਵੀ ਉਹਦੀ ਦੇਖੀ ਜਾਏਗੀ, ਉਹ ਬਹੁਤ ਜ਼ਿਆਦਾ ਕੋਟਡ ਹੋਏਗੀ। ਉਹਨੂੰ ਕੋਟਡ ਟੰਗ ਕਹਿ ਦਿੰਦੇ ਆ, ਜੀਭ ਦਾ ਸਫੇਦ ਹੋਣਾ ਕਹਿ ਦਿੰਦੇ ਆ। ਦੋਸਤੋ, ਇਹਦੇ ਮੋਟੇ-ਮੋਟੇ ਕਾਰਨ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ। ਜਿੰਨੇ ਲੋਕ ਰਾਤ ਦਾ ਖਾਣਾ ਲੇਟ ਖਾ ਰਹੇ ਆ, ਜਿੰਨੇ ਲੋਕ ਬਿਨਾਂ ਭੁੱਖ ਤੋਂ ਟਾਈਮ ਦੇ ਪਾਬੰਦ ਹੋ ਕੇ ਖਾਣਾ ਖਾਈ ਜਾ ਰਹੇ ਆ, ਨਹੀਂ ਵੀ ਭੁੱਖ ਆ, ਦੋ ਦੋ ਤਿੰਨ ਤਿੰਨ ਵਾਰ ਖਾਣਾ ਖਾ ਰਹੇ ਆ, ਜਿੰਨੇ ਲੋਕ ਕਫ ਪ੍ਰਕੋਪਕ ਯਾਨੀ ਕਿ ਰੇਸ਼ਾ ਵਾਲੀਆਂ ਚੀਜ਼ਾਂ, ਬਾਏ ਵਾਲੀਆਂ ਚੀਜ਼ਾਂ ਬਹੁਤ ਜ਼ਿਆਦਾ ਖਾ ਰਹੇ, ਜਿੰਨੇ ਲੋਕ ਰਾਤਰੀ ਨੂੰ ਦਹੀਂ, ਦੁੱਧ, ਪਨੀਰ, ਲੱਸੀ, ਖੋਆ, ਮਿੱਠੀਆਂ ਚੀਜ਼ਾਂ, ਤਲੀਆਂ ਚੀਜ਼ਾਂ, ਨਮਕੀਨ ਚੀਜ਼ਾਂ ਇਹ ਖਾ ਰਹੇ ਆ, ਜਿੰਨੇ ਲੋਕ ਸਵੇਰੇ 6 ਵਜੇ ਤੋਂ ਲੈ ਕੇ 10 ਵਜੇ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਪੀਂਦੇ ਆ ਬਿਨਾਂ ਪਿਆਸ ਤੋਂ, ਜਿੰਨੇ ਲੋਕਾਂ ਦੇ ਵਿੱਚ ਪਹਿਲੇ ਹੀ ਡਾਈਜੈਸ਼ਨ ਬਹੁਤ ਘੱਟ ਆ, ਲੇਕਿਨ ਉਹ ਹੈਵੀ ਡਾਈਟ ਖਾਣ ਦੇ ਹੈਬਿਚੁਅਲ ਹੈ, ਉਹ ਸਾਰਿਆਂ ਦੇ ਵਿੱਚ ਇੱਕ ਪ੍ਰੋਬਲਮ ਆਉਂਦੀ ਹੈ, ਉਹਨਾਂ ਦੀ ਟੰਗ ਕੋਟਡ ਹੋਣ ਲੱਗ ਪੈਂਦੀ। ਦੋਸਤੋ, ਆਯੁਰਵੇਦ ਦਾ ਬੇਸ ਹੈ ਅਗਨੀ। ਅਗਨੀ ਨੂੰ ਲੈ ਕੇ ਹੀ ਸਾਰੀ ਚਿਕਿਤਸਾ ਹੈ, ਸਾਰਾ ਆਹਾਰ ਵਿਹਾਰ ਹੈ। ਦੋਸਤੋ, ਅਗਰ ਅਗਨੀ ਦੇ ਉੱਤੇ ਪਾਣੀ ਪਾ ਕੇ ਤੁਸੀਂ ਉਹਨੂੰ ਠੰਡਾ ਕਰ ਦੋਗੇ ਤਾਂ ਬਹੁਤ ਗੰਭੀਰ ਬਿਮਾਰੀਆਂ ਤੁਹਾਨੂੰ ਦੇਖਣ ਨੂੰ ਮਿਲੂਗੀਆਂ, ਜਿਹਦੇ ਵਿੱਚ ਸਲੋ ਮੈਟਾਬੋਲਿਜ਼ਮ ਹੋਣ ਦੇ ਕਰਕੇ ਕੁਝ ਬਿਮਾਰੀਆਂ, ਡਾਇਬਟੀਜ਼, ਥਾਇਰਾਇਡ ਦੀਆਂ, ਈਵਨ ਜਿਹੜੀਆਂ ਹਾਰਮੋਨਲ ਚੇਂਜਸ ਆਉਂਦੇ ਆ, ਹੋਰ ਵੀ ਕਈ ਤਰ੍ਹਾਂ ਦੇ ਪ੍ਰੋਬਲਮਸ ਹੈਗੀਆਂ, ਜਿਹੜੀ ਕਿਡਨੀ ਡਿਸਆਰਡਰ ਹੈ, ਲਿਵਰ ਡਿਸਆਰਡਰ ਆ ਜਾਂਦੇ ਆ। ਦੋਸਤੋ, ਤੁਹਾਨੂੰ ਆਪਣੀ ਬਾਡੀ ਦੀ ਪ੍ਰਕਿਰਤੀ ਦੇ ਅਕੋਰਡਿੰਗ ਹੀ ਪਾਣੀ ਪੀਣਾ। ਵਾਗਵਟ ਨੇ ਅਲਪ ਪਾਣੀ ਦਾ ਇਸਤੇਮਾਲ ਕਰਨੇ ਲਈ ਬੋਲਿਆ, ਲੇਕਿਨ ਅਲਪ ਦਾ ਮਤਲਬ ਇਹ ਆ ਕਿ ਪਿਆਸ ਦੇ ਅਕੋਰਡਿੰਗ। 6 ਤੋਂ 10 ਵਜੇ ਦਾ ਸਵੇਰ ਦਾ ਟਾਈਮ ਕਫ ਦਾ ਟਾਈਮ ਹੁੰਦਾ, ਉਸ ਵੇਲੇ ਬਿਲਕੁਲ ਗਲਾਸ ਭਰ ਭਰ ਕੇ, ਜੱਗ ਭਰ ਭਰ ਕੇ ਪਾਣੀ ਨਾ ਪੀਓ। ਜਿਹੜੇ ਲੋਕਾਂ ਦੀ ਟੰਗ ਕੋਟਡ ਹੈ, ਮੈਂ ਉਹਨਾਂ ਲਈ ਕੁਝ ਇਲਾਜ ਦੱਸਣ ਲੱਗਾ ਜਿਹੜੇ ਤੁਸੀਂ ਬੇਸਿਕ ਘਰ 'ਚ ਕਰ ਸਕਦੇ ਆ। ਸਭ ਤੋਂ ਪਹਿਲਾਂ ਤਾਂ ਓਰਲ ਹਾਈਜੀਨ ਮੇਨਟੇਨ ਕਰੋ। ਸਵੇਰ ਨੂੰ ਮੂੰਹ ਦੇ ਵਿੱਚ ਫਟਕੜੀ ਦੇ ਪਾਣੀ ਦੇ ਨਾਲ ਚੂਲੀਆਂ ਕਰੋ, ਦਾਤਨ ਕਰੋ, ਟੰਗ ਨੂੰ ਕਲੀਨ ਕਰੋ। ਅਗਰ ਟੰਗ ਕਲੀਨਰ ਹੈ, ਬਹੁਤ ਵਧੀਆ, ਨਹੀਂ ਤਾਂ ਦਾਤਨ ਦੇ ਨਾਲ ਵੀ ਟੰਗ ਕਲੀਨ ਕਰ ਸਕਦੇ ਆ। ਦੋਸਤੋ, ਰਾਤ ਦਾ ਖਾਣਾ ਜਿਹੜਾ ਹੈ, ਉਹਨੂੰ ਬੰਦ ਕਰ ਦਿਓ। ਸ਼ਾਮ ਨੂੰ 6-7 ਵਜੇ, 7 ਵਜੇ ਲਾਸਟ ਮੀਲ ਲੈ ਲਓ, ਉਹਦੇ ਵਿੱਚ ਵੀ ਹਲਕਾ ਖਾਣਾ ਲਓ। ਜਿੰਨੀਆਂ ਮਿੱਠੀਆਂ ਔਰ ਰੇਸ਼ਾ ਵਧਾਉਣ ਵਾਲੀਆਂ ਚੀਜ਼ਾਂ ਰਾਤ ਨੂੰ ਬਿਲਕੁਲ ਨਾ ਖਾਓ, ਸਵੇਰ ਨੂੰ ਲੈ ਸਕਦੇ। ਦੋਸਤੋ, ਖਾਣੇ ਤੋਂ ਪਹਿਲਾਂ ਔਰ ਖਾਣੇ ਤੋਂ ਬਾਅਦ ਬਹੁਤ ਜ਼ਿਆਦਾ ਪਾਣੀ ਨਾ ਪੀਓ ਔਰ ਅਦਰਕ ਨੂੰ ਥੋੜੀ ਜਿਹੀ ਅਦਰਕ ਦਾ ਪੀਸ ਕੱਟ ਕੇ ਉਹਦੇ ਤੇ ਨਮਕ ਲਗਾ ਕੇ ਉਹਨੂੰ ਮੂੰਹ ਦੇ ਵਿੱਚ ਰੱਖ ਲਓ, ਚਬਾ ਚਬਾ ਕੇ ਖਾ ਲਓ। ਜਾਂ ਸਵੇਰੇ ਉੱਠ ਕੇ ਅਜਵਾਇਨ ਔਰ ਜੀਰੇ ਦਾ ਪਾਣੀ, ਅੱਧਾ ਚਮਚ ਅਜਵਾਇਨ, ਅੱਧਾ ਚਮਚ ਜੀਰਾ ਉਬਾਲ ਕੇ ਪਾਣੀ ਪੀਣਾ ਸ਼ੁਰੂ ਕਰ ਦਿਓ। ਦੋਸਤੋ, ਆਪਣੀ ਅਗਨੀ ਨੂੰ ਤੇਜ਼ ਕਰਨਾ ਸ਼ੁਰੂ ਕਰ ਦਿਓ, ਸੌਂਫ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿਓ, ਪਾਣੀ ਨੂੰ ਪਿਆਸ ਦੇ ਅਕੋਰਡਿੰਗ ਪੀਣਾ ਸ਼ੁਰੂ ਕਰ ਦਿਓ, ਰਾਤ ਦਾ ਖਾਣਾ ਬੰਦ ਕਰ ਦਿਓ। ਤੁਹਾਨੂੰ ਤੁਹਾਡੇ ਮੈਟਾਬੋਲਿਕ ਡਿਸਆਰਡਰਸ ਦੇ ਵਿੱਚ ਇੰਪਰੂਵਮੈਂਟ ਦਿਖਣ ਲੱਗ ਪਏਗੀ, ਅਗਨੀ ਤੇਜ਼ ਹੋ ਜਾਏਗੀ, ਜੀਭ ਦੀ ਕੋਟਿੰਗ ਸਾਫ਼ ਹੋ ਜਾਏਗੀ। ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਓ। ਧੰਨਵਾਦ, ਜੈ ਹਿੰਦ।